ਸਾਰੇ ਜਣੇ ਚਲੋ ਜੀ ਸਾਡੇ ਵਿੱਚ ਬੈਠੋ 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 ਜੋ ਥੀ ਐਮਐਲਏ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਭਾਵੇਂ ਕਟਗੜਤੀ ਦੇ ਵਿੱਚ ਸੱਤਾ ਚ ਆ ਗਏ ਉਹਨਾਂ ਨੂੰ ਹਲੇ ਵੀ ਕੇਜਰੀਵਾਲ ਸਾਹਿਬ ਦਾ ਡਰ ਸਤਾ ਰਿਹਾ ਹੈ ਜਦੋਂ ਕੇਜਰੀਵਾਲ ਸਾਹਿਬ ਨੂੰ ਟ੍ਰਾਇਲ ਕੋਰਟ ਤੋਂ ਜ਼ਮਾਨਤ ਮਿਲ ਗਈ ਸੀ ਉਹਨਾਂ ਨੇ ਵਿਦਆਊਟ ਗੈਟਿੰਗ ਜਜਮੈਂਟ ਉਹਨਾਂ ਨੇ ਹਾਈ ਕੋਰਟ ਚੈਲੰਜ ਕੀਤਾ ਅਸੀਂ ਸੁਪਰੀਮ ਕੋਰਟ ਚ ਗਏ ਮੀਨ ਟਾਈਮ ਇਹਨਾਂ ਨੇ ਕੇਜਰੀਵਾਲ ਸਾਹਿਬ ਨੂੰ ਇੱਕ ਉਸ ਕੇਸ ਚ ਜਿਹੜਾ ਅੱਜ ਤੋਂ 14 ਮਹੀਨੇ ਪਹਿਲਾਂ ਇੱਕ ਵਿਟਨੈਸ ਦੇ ਤੌਰ ਤੇ ਕੇਜਰੀਵਾਲ ਸਾਹਿਬ ਨੂੰ ਬੁਲਾਇਆ ਗਿਆ ਸੀਗਾ ਉਹਨਾਂ ਨੂੰ ਅਰੈਸਟ ਕਰ ਲਿਆ ਇਹ ਬਿਲਕੁਲ ਹੀ ਤਕਾ ਹੈ ਅਨਿਆਏ ਹੈ ਲੋਕਤੰਤਰ ਦਾ ਕਤਲ ਹੈ ਅਸੀਂ ਕੇਜਰੀਵਾਲ ਸਾਹਿਬ ਦੀ ਗ੍ਰਿਫਤਾਰੀ ਦੀ ਬਹੁਤ ਭਾਰੀ ਸ਼ਬਦਾਂ ਚ ਨਿੰਦਾ ਕਰਦੇ ਆਂ ਔਰ ਨਰਿੰਦਰ ਮੋਦੀ ਨੂੰ ਅਮਿਤ ਸ਼ਾਹ ਜੀ ਨੂੰ ਇਹ ਚੇਤਾਵਨੀ ਦਿੰਦੇ ਆਂ ਕਿ ਇਹ ਸਦਾ ਇਸ ਤਰ੍ਹਾਂ ਨਹੀਂ ਰਹਿੰਦਾ ਹੁੰਦਾ ਭਾਰਤ ਦਾ ਸੰਵਿਧਾਨ ਜਿਹੜਾ ਸਰਵਉੱਚ ਹੈ ਸੰਵਿਧਾਨ ਦੇ ਮੁਤਾਬਕ ਹੀ ਸਾਡਾ ਦੇਸ਼ ਚੱਲਦਾ ਹੈ ਇਸ ਲਈ ਸੰਵਿਧਾਨ ਮੁਤਾਬਕ ਹੋ ਕੰਮ ਕਰਨ ਨਾ ਕਿ ਜਿਹੜੀਆਂ ਕੇਂਦਰੀ ਏਜੰਸੀਆਂ ਨੇ ਚਾਹੇ ਵਿਜੀਲੈਂਸ ਹੈ ਚਾਹੇ ਸੀਬੀਆਈ ਹੈ ਚਾਹੇ ਆਈਡੀਆ ਉਹਨਾਂ ਦੇ ਰਾਹੀਂ ਵਿਰੋਧੀਆਂ ਨੂੰ ਦਬਾਉਣ ਦਾ ਯਾਰਾ ਨੂੰ ਪਰੇਸ਼ਾਨ ਕਰਨ ਦਾ ਕੰਮ ਕਰਨ ਬਹੁਤ ਧੰਨਵਾਦ ਸਰ ਸਾਡੇ ਕੋ ਸੰਬੋਧਨ ਹੈ ਕਾਨੂੰਨੀ ਕੰਮ ਬڑا ਮੰਦਪਗ ਹੈ ਤੇ ਦੇਸ਼ ਦੇ ਲੋਕਤੰਤਰ ਲਈ ਬੜੀ ਚਿੰਤਾ ਵਾਲੀ ਗੱਲ ਹੈ ਕਿ ਲਗਾਤਾਰ ਜਿਹੜੀ ਤੀਜੀ ਵਾਰੀ ਮੋਦੀ ਸਰਕਾਰ ਬਣੀ ਹੈ ਹਾਲਾਂਕਿ ਫੁੱਲ ਮжоਰਿਟੀ ਦੇ ਵਿੱਚ ਨਹੀਂ ਆਈ ਪਰ ਫਿਰ ਵੀ ਜਿਹੜਾ ਉਹਨਾਂ ਨੇ ਆਪਣਾ ਰਵਈਆ ਸੀ ਡਿਕਟੇਟਰਸ਼ਿਪ ਵਾਲਾ ਤਾਨਾਸ਼ਾਹੀ ਵਾਲਾ ਉਹ ਛੱਡਿਆ ਨਹੀਂ ਲਗਾਤਾਰ ਉਸੇ ਤਰੀਕੇ ਦੇ ਕੰਮ ਹੈ ਜਿਹੜਾ ਉਹ ਕਰ ਰਿਹਾ ਤੁਸੀਂ ਦੇਖੋ ਕਿ ਪਿਛਲੇ ਸਾਲ ਦਾ ਜਿਹੜਾ ਸੀਬੀਆਈ ਨੇ ਰਵਿੰਦ ਕੇਜਰੀਵਾੜੀ ਨੂੰ ਬੁਲਾਇਆ ਸੀ ਉਹਨਾਂ ਤੋਂ ਕੁਝ ਵਿੱਚ ਕੀਤੀ ਇੱਕ ਸਾਲ ਤੱਕ ਜਿਹੜੀ ਕੋਈ ਕਾਰਵਾਈ ਹੈ ਕੋਈ ਰਸਤਾ ਜਿਹੜੀ ਨਹੀਂ ਕੀਤੀ ਜਾਂਦੀ ਉਸ ਤੋਂ ਬਾਅਦ ਈਡੀ ਜਿਹੜੀ ਲੱਗ ਜਾਂਦੀ ਹੈ ਗ੍ਰਿਫਤਾਰ ਕਰਦੀ ਹੈ ਤੇ ਜਦੋਂ ਈਡੀ ਦੇ ਕੇਸ 'ਚ ਡਿਸਟ੍ਰਿਕਟ ਜਿਹੜੀ ਸੈਸ਼ਨ ਕੋਰਟ ਹੈ ਉਹ ਜ਼ਮਾਨਤ ਦੇ ਦਿੰਦੀ ਹੈ ਤਾਂ ਤੁਸੀਂ ਦੇਖੋ ਵੀ ਉਹਦੇ ਵਿਰੋਧ ਚ ਹਜੇ ਜੱਜਮੈਂਟ ਦੀ ਕਾਪੀ ਵੀ ਨਹੀਂ ਆਈ ਤੇ ਜਾ ਕੇ ਹਾਈ ਕੋਰਟ ਤੋਂ ਜਿਹੜੀ ਸਟੇ ਹੈ ਉਹ ਲੈ ਲਈ ਜਾਂਦੀ ਹੈ ਤੇ ਮੈਨੂੰ ਲੱਗਦਾ ਅਜੇ ਤੱਕ ਨਹੀਂ ਹੋਇਆ ਹੋਣਾ ਜੇ ਬਿਨਾ ਜੱਜਮੈਂਟ ਦੀ ਕਾਪੀ ਤੋਂ ਜਿਹੜੀ ਸਟੇ ਹੈ ਕੋਈ ਏਜੰਸੀ ਹੈ ਉਹ ਕੋਰਟ ਦੇ ਵਿੱਚ ਜਿਹੜੀ ਹੈ ਉਹ ਗਈ ਹੋਵੇ ਤੇ ਅਗਲੇ ਦਿਨ ਜਦੋਂ ਸੁਪਰੀਮ ਕੋਰਟ ਦੇ ਵਿੱਚ ਪੇਸ਼ੀ ਸੀ ਇਹ ਸਾਰੇ ਲੋਕਾਂ ਨੂੰ ਇਹ ਮੀਸ ਸੀ ਤੇ ਸਾਰਿਆਂ ਨੂੰ ਇਹ ਭਾਜਪਾ ਨੂੰ ਵੀ ਪਤਾ ਸੀਗਾ ਕਿ ਜਿਹੜੀ ਸੁਪਰੀਮ ਕੋਰਟ ਤੋਂ ਜਿਹੜੀ ਜ਼ਮਾਨਤ ਐ ਰਵਿੰਦ ਕੇਜਰੀਵਾਲੀ ਨੂੰ ਜਿਹੜੀ ਐ ਉਹ ਮਿਲ ਜਾਣੀ ਐ ਐਸੇ ਕਰਕੇ ਤੁਸੀਂ ਦੇਖੋ ਵੀ ਇੱਕ ਸਾਲ ਬਾਅਦ ਰਾਤੋਂ ਰਾਤ ਜਾ ਕੇ ਇੱਕ ਨਵਾਂ ਕੇਸ ਜਿਹੜਾ ਫਾਈਲ ਐ ਉਹ ਸੀਬੀਆਈ ਵੱਲੋਂ ਜਿਹੜਾ ਕੀਤਾ ਜਾਂਦਾ ਤੇ ਜਿਹੜੀ ਰੈਸਟ ਐ ਉਹ ਕਰ ਲਈ ਜਾਂਦੀ ਐ ਉਹਦਾ ਇੱਕੋ ਕਾਰਨ ਐ ਵੀ ਕਿਸੇ ਵੀ ਤਰੀਕੇ ਦੇ ਨਾਲ ਰਵਿੰਦ ਕੇਜਰੀਵਾਲ ਜੀ ਨੂੰ ਜੇਲ੍ਹ ਦੇ ਵਿੱਚ ਜਿਹੜਾ ਉਹ ਰੱਖਣਾ ਐ ਇਸੇ ਕਰਕੇ ਵੀ ਜੇ ਈਡੀ ਵੱਲੋਂ ਛੁੱਟਣਗੇ ਤਾਂ ਸੀਬੀਆਈ ਰਾਹੀਂ ਜਿਹੜਾ ਗ੍ਰਿਫਤਾਰ ਹੈ ਜਿਹੜਾ ਉਹ ਕਰ ਲੈ ਗਿਆ ਸੋ ਸਾਰਾ ਮਾਮਲਾ ਜਿਹੜਾ ਸਿਆਸਤ ਤੋਂ ਪ੍ਰੇਰਿਤ ਹੈ ਕਿਉਂਕਿ ਇੱਕ ਵੀ ਹਰਪਏ ਦੀ ਟ੍ਰੇਲ ਹੈ ਜਿਹੜੀ ਉਹ ਸਾਬਤ ਨਹੀਂ ਹੋਈ ਕਰੋੜਾ ਰੁਪਇਆ ਕਦੇ 4000 ਕਰੋੜ ਕਦੇ 3000 ਕਰੋੜ ਕਦੇ 300 ਕਰੋੜ ਪਰ 1 ਰੁਪਿਆ ਵੀ ਹਜੇ ਤੱਕ ਕੋ ਗ੍ਰਾਮ ਦਾ ਜਿਹੜਾ ਉਹ ਨਹੀਂ ਹੋ ਪਾਇਆ ਕਿਉਂਕਿ ਕੋਈ ਤੰਦਰੀ ਜਿਹੜੀ ਆ ਹੋਈ ਨਹੀਂ ਸੋ ਕੇਵਲ ਤੇ ਕੇਵਲ ਰਾਜਨੀਤਿਕ ਤੋ ਜਿਹੜਾ ਪ੍ਰੇਰਣ ਤੇ ਜਿਹੜਾ ਇਹ ਮਾਮਲਾ ਹੈਗਾ ਜਿਹਦੇ ਤਹਿਤ ਇੱਕਾ ਬਦਲਾਖੋਰੀ ਦੀ ਰਾਜਨੀਤੀ ਤਹਿਤ ਕੰਮ ਜਿਹੜਾ ਕੀਤਾ ਜਾ ਰਿਹਾ ਪਹਿਲਾਂ ਮਨੀਸ਼ ਸੋਰੀਆ ਜੀ ਨੂੰ ਵੀ ਅੰਦਰ ਜੈ ਬੇਨਤੀ ਕਰੂੰਗਾ ਅਰਵਿੰਦ ਕੇਜਰੀਵਾਲ ਜੀ ਨੂੰ ਕਿਉਂਕਿ ਪਤਾ ਵੀ 6 ਮਹੀਨੇ ਤੱਕ ਜਿਹੜੀ ਦਿੱਲੀ ਦੀ ਉਹ ਇਲੈਕਸ਼ਨ ਹੈ ਇਹ ਦਿੱਲੀ ਦੀ ਇਲੈਕਸ਼ਨ ਚ ਲਗਾਤਾਰ ਤਿੰਨ ਵਾਰੀ ਵੋਟਾਂ ਦੀ ਤਾਕਤ ਦੇ ਨਾਲ ਤਾਂ ਨਰਿੰਦਰ ਕੇਜਰੀਵਾਲ ਜੀ ਨੂੰ ਹਰਾ ਸਕੇ ਹੁਣ ਬੀਜੇਪੀ ਦਾ ਹੀ ਜੋਰ ਹੈ ਵੀ ਕਿਸੇ ਤਰੀਕੇ ਸੀ ਜੇਲ੍ਹ ਚ ਰੱਖ ਕੇ ਜਿਹੜਾ ਉਹਨਾਂ ਨੂੰ ਜਿਹੜੀ ਇਲੈਕਸ਼ਨ ਹੈ ਉਹ ਲੜੀਏ ਸਰ ਸਰ ਐਸੀ ਹੁਣ ਜਾਕਰ ਸਾਹਿਬ ਜੀ ਪੰਜਾਬ ਚ ਰੈਵਨਿਊ ਜਿਹੜਾ ਉਹ ਨੀ ਪੋਰਸੀ ਦੇ ਤਰ੍ਹਾਂ ਜਿਹੜਾ ਕਦੇ 6000 ਕਰੋੜ ਤੋਂ ਨਹੀਂ ਟੱਪਿਆ ਜਿੱਦਣ ਕਾਂਗਰਸ ਗਈਆ 5500 ਕਰੋੜ ਸੀ ਤੇ ਸਾਡੇ 2 ਸਾਲਾਂ 'ਚ 10200 ਤੋਂ ਉੱਪਰ ਚਲਾ ਗਿਆ ਕਾਰਵਾਈ ਤਾਂ ਜਾਖੜ ਸਾਹਿਬ ਜਿਹੜੀ ਪਾਰਟੀ ਤੁਸੀਂ ਸੀ ਪਹਿਲਾਂ ਉਹ ਪਾਰਟੀ 'ਚ ਹੋਣੀ ਚਾਹੀਦੀ ਆ ਵੀ ਉਹਨਾਂ ਵੇਲੇ ਹਜ਼ਾਰਾਂ ਕਰੋੜ ਰੁਪਏ ਦਾ ਲਾਸ ਹੁੰਦਾ ਰਿਹਾ ਸਾਡੇ ਵੇਲੇ 4000 ਕਰੋੜ ਦਾ ਰੈਵਨਿਊ ਕਿਵੇਂ ਵਧ ਗਿਆ ਤੁਹਾਡੇ ਵੇਲੇ ਕਿਉਂ ਨਹੀਂ ਵਧਿਆ ਨੁਕਸਾਨ ਤਾਂ ਤੁਹਾਡੇ ਵੇਲੇ ਪੰਜਾਬ ਦੇ ਲੋਕਾਂ ਨੂੰ ਹੋਇਆ ਜਦੋਂ ਤੁਸੀਂ ਕਾਂਗਰਸ ਦੇ ਵਿੱਚ ਸੀ ਜੋ ਤੁਸੀਂ ਸੱਤਾ ਦੇ ਵਿੱਚ ਤੋਂ ਅਸੀਂ 110 ਕਰੋੜ ਰੁਪਏ ਦਾ ਸੁਪਰੀ ਜੀ ਖਜ਼ਾਨੇ ਤੋਂ ਜ਼ਿਆਦਾ ਪੈਸਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲੈ ਕੇ ਆਂਦਾ ਨਵੀਂ ਐਕਸਾਈਜ਼ ਪੌਸਟ ਤੋਂ ਸਰ ਇੱਕ ਲੱਖ 10 ਜਿਹੜੇ ਆਪਣੇ ਬਾਰ ਬਾਰ ਇਲੈਕਸ਼ਨ ਦਵਾ ਕੇ ਸਰਕਾਰ ਦੇ ਡੇਕਪੇ